ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਪੂਜਾ ਸੈਣੀ ਦੁਆਰਾ ਲਿਖੇ ਗਏ ਨਾਵਲ ਅਰਮਾਨਾਂ ਦਾ ਕਤਲ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੀਤੀ ਸਭ ਕੁਝ ਸਮੇਟ ਬਾਹਰ ਆ ਗਈ ਤੇ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾ ਗੱਡੀ ਵਿੱਚ ਬੈਠ ਗਈ। ਬੰਤ ਤੇ ਜੀਤੀ ਮਗਰੀ ਸੀਟ ਤੇ ਸਨ। ਭੋਲਾ ਡਰਾਈਵ ਕਰਦਾ ਗੱਲਾਂ ਕਰ ਕਰ ਹੱਸ ਰਿਹਾ ਸੀ। ਭੋਲੇ ਦੀ ਪਤਨੀ ਵੀ ਬੰਤ ਦਾ ਮਜ਼ਾਕ ਉਡਾ ਰਹੀ ਸੀ। ਬੰਤ ਚੁੱਪਚਾਪ ਸਭ ਸੁਣ ਰਿਹਾ ਸੀ ਤੇ ਆਪਣੇ ਧਿਆਨ ਬਾਹਰ ਕਰਿਆ ਸੀ। ਕਾਫੀ ਬਾਟ ਗੁਜ਼ਰ ਗਈ ਤੇ ਜੀਤੀ ਨੇ ਦੇਖਿਆ ਜਿਸ ਬਾਜ਼ਾਰ ਜਾਣਾ ਸੀ ਉਹ ਤਾਂ ਪਿੱਛੇ ਰਹਿ ਗਿਆ ਤੇ ਉਹ ਬੋਲੀ, ਬੰਤ, ਤੁਸੀਂ ਤਾਂ ਕਹਿੰਦੇ ਸੀ ਕਿ ਬਾਜ਼ਾਰ ਜਾਣਾ ਕੱਪੜੇ ਲੈ ਲਈ, ਉਹ ਤਾਂ ਪਿੱਛੇ ਰਹਿ ਗਿਆ, ਦੇਖੋ। ਬੰਤ, ਇੱਕੋ ਨਹੀਂ ਬਾਜ਼ਾਰ ਹੁੰਦੇ, ਹੋਰ ਵੀ ਨੇ ਅੱਗੇ ਹੈਗਾ, ਬੈਠ ਚੁੱਪ ਕਰਕੇ। ਇੰਨੇ ਨੂੰ ਭੋਲਾ ਕਹਿੰਦਾ, ਤੂੰ ਭਾਬੀ ਨੂੰ ਕੀ ਕਹਿ ਕੇ ਲੈ ਕੇ ਆਇਆ? ਬੰਤ ਚੁੱਪ ਰਿਹਾ, ਪਰ ਜੀਤੀ ਫਿਰ ਬੋਲੀ, ਵੀਰ ਜੀ ਮੈਂ ਕੱਪੜੇ ਲੈਣੇ ਨੇ, ਅਸੀਂ ਆਏ ਵੀ ਬਹੁਤ ਦੇਰ ਬਾਅਦ ਹਾਂ, ਇਸ ਲਈ ਕਿਹਾ, ਬਾਜ਼ਾਰ ਤਾਂ ਲੰਘ ਗਿਆ। ਕੋਈ ਨਾ ਭਾਬੀ, ਵਾਪਸ ਆਉਂਦੇ ਹੋਏ ਲੈ ਲਿਓਗੇ, ਫਿਕਰ ਨਾ ਕਰੋ। ਇੰਨੇ ਨੂੰ ਸਿਨੇਮਾ ਘਰ ਆ ਗਿਆ। ਭੋਲਾ ਬੋਲਿਆ, ਮੈਂ ਗੱਡੀ ਪਾਰਕਿੰਗ ਵਿੱਚ ਲਗਾ ਕੇ ਆਇਆ, ਤੁਸੀਂ ਬਾਹਰ ਰੁਕੋ। ਬੰਤ, ਜੀਤੀ ਤੇ ਭੋਲੇ ਦੀ ਪਤਨੀ ਭੋਲੇ ਨੂੰ ਉਡੀਕਣ ਲੱਗੇ। ਇੰਨੇ ਨੂੰ ਭੋਲੇ ਦੀ ਵਹੁਟੀ ਬੋਲੀ, ਬੰਤ ਇੱਕ ਗੱਲ ਸੁਣ, ਚਾਹੇ ਗੁੱਸਾ ਕਰ, ਹੁਣ ਇੱਕ ਜਵਾਕ ਕਰ ਲੋ, ਹੁਣ ਇੱਕ ਜਵਾਕ ਕਰ ਲੋ, ਨਾਲੇ ਤੁਸੀਂ ਹੋਰ ਕਰੀਬ ਹੋ ਜਾਓਗੇ ਤੇ ਗਾਂਹ ਵੀ ਸੋਚੋਗੇ ਤਾਂ ਜਵਾਕ ਅੱਜ ਕੱਲ੍ਹ ਦਵਾਈਆਂ ਤੇ ਹੁੰਦੇ ਨੇ, ਫਿਰ ਔਖੇ ਹੋਵੋਗੇ। ਜੀਤੀ ਤੇ ਬੰਤ ਚੁੱਪ ਰਹੇ, ਕੋਈ ਵੀ ਹੁੰਗਾਰਾ ਨਾ ਭਰਿਆ। ਜਦ ਨੂੰ ਭੋਲਾ ਆ ਗਿਆ ਤੇ ਕਹਿੰਦਾ, ਕੀ ਹੋਇਆ, ਇੰਨੀ ਚੁੱਪ ਛਾਈ ਆ? ਉਸ ਦੀ ਵਹੁਟੀ ਬੋਲੀ, ਕੁਝ ਨਹੀਂ, ਮੈਂ ਤਾਂ ਬਸ ਕਿਹਾ ਇੱਕ ਜਵਾਕ ਜੰਮ ਲਓ, ਦੋਵਾਂ ਵਿੱਚ ਹੋਰ ਪਿਆਰ ਵੱਧ ਜਾਊ। ਇਹਨਾਂ ਨੂੰ ਪਤਾ ਨਹੀਂ ਕੀ ਹੋਇਆ, ਚੁੱਪ ਕਰ ਗਏ। ਭੋਲਾ, ਤੂੰ ਵੀ ਬਸ, ਚਲੋ ਅੰਦਰ ਫਿਲਮ ਦਾ ਟਾਈਮ ਹੋ ਗਿਆ। ਜਿੰਨੀ ਜੀਤੀ ਖੁਸ਼ ਸੀ ਓਨੀ ਹੀ ਉਦਾਸ ਹੋ ਗਈ। ਉਸਦੇ ਦਿਮਾਗ ਵਿੱਚ ਭੋਲੇ ਦੀ ਵਹੁਟੀ ਦੀਆਂ ਗੱਲਾਂ ਘੁੰਮ ਰਹੀਆਂ ਸਨ। ਦੂਜੇ ਪਾਸੇ ਬੰਤ ਦਾ ਹਾਲ ਵੀ ਕੁਝ ਐਵੇਂ ਦਾ ਸੀ। ਫਿਲਮ ਚੱਲ ਰਹੀ ਸੀ ਪਰ ਦੋਵੇਂ ਪਤੀ ਪਤਨੀ ਆਪਣੇ ਵਿੱਚ ਖੋਏ ਹੋਏ ਸਨ। ਭੋਲਾ ਤੇ ਉਸਦੀ ਪਤਨੀ ਦਾ ਵੀ ਉਹਨਾਂ ਦੋਨਾਂ ਵਿੱਚ ਧਿਆਨ ਸੀ। ਚਾਰੋਂ ਦੇ ਚਾਰੋਂ ਬੇਚੈਨ ਸਨ। ਜਦੋਂ ਨੂੰ ਫਿਲਮ ਦਾ ਇੰਟਰਵੈਲ ਹੋ ਗਿਆ, ਭੋਲੇ ਨੇ ਬੰਤ ਨੂੰ ਕਿਹਾ, ਆਜੋ ਕੁਝ ਖਾਣ ਨੂੰ ਲੈ ਆਈਏ। ਬੰਤ ਤੇ ਭੋਲਾ ਬਾਹਰ ਚਲੇ ਗਏ ਤੇ ਜੀਤੀ ਨੂੰ ਚੁੱਪ ਦੇਖ ਭੋਲੇ ਦੀ ਵਹੁਟੀ ਬੋਲੀ ਕਿ ਜੀਤੀ, ਮੇਰੀ ਗੱਲ ਦਾ ਤੁਹਾਨੂੰ ਦੋਨਾਂ ਨੂੰ ਬੁਰਾ ਲੱਗਾ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਮੈਂ ਕਿਉਂ ਕਹਿ ਰਹੀ ਹਾਂ। ਤੇਰੀਆਂ ਜਠਾਣੀਆਂ ਪਹਿਲਾਂ ਹੀ ਨਹੀਂ ਚਾਹੁੰਦੀਆਂ, ਉੱਤੇ ਤੁਸੀਂ ਦੋਵੇਂ ਵੀ ਝਿਜਕ ਰਹੇ ਹੋ। ਬੰਤ ਸ਼ਰਾਬ ਦਾ ਆਦੀ ਬਣਾ ਦਿੱਤਾ ਉਸਦੇ ਭਰਾਵਾਂ ਨੇ। ਤੂੰ ਸਮਝਦਾਰ ਬਣ ਤੇ ਗੌਰ ਕਰ ਮੇਰੀਆਂ ਗੱਲਾਂ ਤੇ। ਬੱਚੇ ਬਾਅਦ ਬੰਤ ਦੀ ਜ਼ਿੰਮੇਵਾਰੀ ਵੱਧ ਜਾਊ, ਸ਼ਰਾਬ ਵੀ ਛੱਡ ਦਿਓ, ਸਭ ਦੇ ਜਵਾਕ ਹੈਗੇ ਨੇ, ਜੇ ਤੁਹਾਡਾ ਵੀ ਹੋ ਗਿਆ ਤੁਹਾਡਾ ਪਰਿਵਾਰ ਪੂਰਾ ਹੋ ਜਾਊ ਤੇ ਬੰਤ ਵੀ ਸੁਧਰ ਜਾਊ। ਤੂੰ ਆਪ ਦੇਖ, ਫਰਕ ਆ ਦੋ ਦਿਨ 'ਚ।
ਜੀਤੀ ਸਿਰ ਹਿਲਾ ਰਹੀ ਸੀ। ਜਦ ਨੂੰ ਬੰਤ ਤੇ ਭੋਲਾ ਵੀ ਆ ਗਏ। ਬੰਤ ਬੋਲਿਆ, ਭਾਬੀ ਹੁਣ ਹੋਰ ਨਾ ਕੋਈ ਫੰਨੂ ਪਾਈ, ਨਾ ਹੋਰ ਕੁਝ ਸਿਖਾਈ, ਬਹੁਤ ਖੁਸ਼ ਹਾਂ ਅਸੀਂ। ਜੀਤੀ ਬੋਲੀ, ਕੀ ਕਹਿ ਰਹੇ ਹੋ? ਭਾਬੀ, ਸਾਡੇ ਭਲੇ ਲਈ ਆਖ ਰਹੀ ਹਾਂ। ਭੋਲਾ ਕਹਿੰਦਾ, ਸਾਰਾ ਫਿਲਮ ਦਾ ਮਜ਼ਾ ਖਰਾਬ ਹੋ ਗਿਆ। ਅਸੀਂ ਸੋਚਿਆ ਸੀ ਕਿ ਦੋਵਾਂ ਨੂੰ ਸਮਝਾ ਦੇਵਾਂਗੇ, ਪਰ ਤੁਸੀਂ ਤਾਂ ਸਾਡੀ ਸਲਾਹ ਨੂੰ ਸਲਾਖਤ ਕਰ ਰਹੇ ਹੋ। ਬੰਤ, ਸਹੀ ਨਹੀਂ ਇਹ, ਤੈਨੂੰ ਸਮਝਾਉਣ ਜ਼ਰੂਰੀ ਸੀ। ਜੀਤੀ ਬੋਲੀ, ਨਹੀਂ ਵੀਰ ਜੀ, ਤੁਸੀਂ ਸਹੀ ਕਹਿ ਰਹੇ ਹੋ, ਗੁੱਸਾ ਨਾ ਕਰੋ, ਚਲੋ ਫਿਲਮ ਸ਼ੁਰੂ ਹੋ ਗਈ ਆ। ਬੰਤ ਚੁੱਪ ਸੀ। ਭੋਲੇ ਨੇ ਕਿਹਾ, ਚਲੋ ਛੱਡੋ, ਤੁਸੀਂ ਕੱਪੜੇ ਵੀ ਲੈਣੇ ਨੇ, ਫਿਰ ਕਦੇ ਫਿਲਮ ਦੇਖ ਲਾਂਗੇ। ਬੰਤ ਬੋਲਿਆ, ਹਾਂ ਠੀਕ ਆ, ਘਰੇ ਵੀ ਡੰਗਰ ਦੇਖਣੇ ਹੋਣਗੇ, ਸ਼ਾਮ ਵੀ ਹੋ ਗਈ ਆ, ਪੱਠੇ ਟੋਕਾ ਜੇ ਕਰਨੇ ਆ, ਫਿਰ ਸਹੀ ਕਿਤੇ। ਮਾਫ ਕਰੀ ਮੇਰੀ ਗੱਲ ਦਾ, ਮੇਰਾ ਵੀ ਦਿਮਾਗ ਖਰਾਬ ਹੋ ਗਿਆ। ਫਿਰ ਕਦੇ ਬਾਜ਼ਾਰ ਆ ਜਾਵਾਂਗੇ, ਹੁਣ ਘਰ ਚੱਲੋ। ਠੀਕ ਆ, ਬਾਹਰ ਰੁਕੋ, ਮੈਂ ਗੱਡੀ ਕੱਢ ਲਿਆਵਾਂ, ਪਰ ਰੋਟੀ ਰਸਤੇ ਵਿੱਚ ਖਾ ਕੇ ਜਾਣੀ ਆ। ਭੋਲਾ ਬੋਲਿਆ, ਤੇਰੀ ਭਾਬੀ ਕੋਲੋਂ ਜ਼ਿਆਦਾ ਕੰਮ ਨਹੀਂ ਹੁੰਦਾ ਹੁਣ, ਇਹ ਤਾਂ ਅਸੀਂ ਤੇਰੇ ਕਰਕੇ ਪ੍ਰੋਗਰਾਮ ਬਣਾਇਆ ਸੀ। ਕੀ ਹੋਇਆ ਭਾਬੀ ਨੂੰ? ਮੈਂ ਗੱਡੀ ਕੱਢ ਲਿਆਵਾਂ, ਪਰ ਰੋਟੀ ਰਸਤੇ 'ਚ ਖਾ ਕੇ ਜਾਣੀ ਆ। ਭੋਲਾ ਬੋਲਿਆ, ਤੇਰੀ ਭਾਬੀ ਕੋਲੋਂ ਜ਼ਿਆਦਾ ਕੰਮ ਨਹੀਂ ਹੁੰਦਾ ਹੁਣ, ਇਹ ਤਾਂ ਅਸੀਂ ਤੇਰੇ ਕਰਕੇ ਪ੍ਰੋਗਰਾਮ ਬਣਾਇਆ ਸੀ ਤਾਂ ਕਿ ਤੈਨੂੰ ਸਮਝਾ ਸਕੀਏ। ਕੀ ਹੋਇਆ ਭਾਬੀ ਨੂੰ? ਕੁਝ ਨਹੀਂ, ਭੋਲਾ ਬੋਲਿਆ। ਲੱਗਦਾ ਜਵਾਕ ਆਉਣ ਵਾਲਾ ਯਾਰਾ, ਮੈਂ ਚਾਚਾ ਬਣ ਜਾਣਾ ਹਨਾ? ਭੋਲਾ, ਨਾ ਯਾਰ, ਸਾਡੀ ਕਿਸਮਤ 'ਚ ਜਵਾਕ ਨਹੀਂ, ਇਸ ਲਈ ਤੈਨੂੰ ਤੇਰੀ ਭਾਬੀ ਨੇ ਕਿਹਾ ਸੀ, ਜਿਸ ਦਾ ਤੂੰ ਗੁੱਸਾ ਕਰ ਗਿਆ। ਬੰਤ ਕੁਝ ਕਹਿੰਦਾ, ਇੰਨੇ ਨੂੰ ਜੀਤੀ ਨੇ ਕਿਹਾ, ਵੀਰੇ ਐਵੇਂ ਕਿਉਂ ਕਹਿੰਦੇ ਹੋ? ਜੀਤੀ, ਤੁਹਾਡਾ ਤਾਂ ਹੁਣ ਵਿਆਹ ਹੋਇਆ, ਸਾਡੇ ਵਿਆਹ ਨੂੰ ਦਸ ਸਾਲ ਹੋ ਗਏ, ਕੰਮ ਕਾਜ ਸੈੱਟ ਹੋ ਜਾਏ ਇਹ ਸੋਚ ਜਵਾਕ ਬਾਰੇ ਨਹੀਂ ਸੋਚਿਆ, ਤੇ ਹੁਣ ਡਾਕਟਰ ਕਹਿੰਦੇ ਨੇ ਚਾਂਸ ਕੋਈ ਵੀ ਨਹੀਂ, ਕਈ ਬਿਮਾਰੀਆਂ ਤੇਰੀ ਭਾਬੀ ਨੂੰ। ਚਲੋ ਛੱਡੋ ਹੁਣ ਇਹ ਗੱਲਾਂ, ਚਲੋ ਕਿਸੇ ਢਾਬੇ ਤੇ ਰੋਟੀ ਖਾ ਲੈਂਦੇ ਆ। ਬੰਤ, ਚਲ ਠੀਕ ਆ, ਨਹੀਂ ਤਾਂ ਸਾਡੇ ਘਰ ਚੱਲੋ, ਨਾਲੇ ਹੋਰ ਇਹ ਦੋਵੇਂ ਗੱਲਾਂ ਕਰ ਲੈਣਗੀਆਂ ਤੇ ਆਪੇ ਰੋਟੀ ਟੁੱਕ ਜੀਤੀ ਕਰ ਲਓ। ਇੱਥੋਂ ਪੈਕ ਕਰਵਾ ਕੇ ਲੈ ਚੱਲਦੇ ਆਂ ਜੇ ਕਹੋ ਤੁਸੀਂ। ਭੋਲੇ, ਚਲ ਠੀਕ ਆ, ਰੋਟੀ ਇੱਥੇ ਖਾ ਜਾਂਦੇ ਆ, ਜਾਂ ਘਰ ਜਾ ਕੇ ਪੀ ਲਵਾਂਗੇ, ਥੋੜਾ ਟਾਈਮ ਲੱਗਣਾ। ਚਾਰੇ ਰੋਟੀ ਖਾਣ ਲੱਗ ਪਏ। ਸਾਰਾ ਗੁੱਸਾ ਬੰਤ ਦਾ ਸ਼ੂ ਮੰਤਰ ਹੋ ਗਿਆ ਤੇ ਉਸਨੇ ਕਿਹਾ, ਭੋਲੇ ਮਾਫ ਕਰੀਂ ਯਾਰ, ਭਾਬੀ ਬਾਰੇ ਪਤਾ ਨਹੀਂ ਸੀ, ਠੀਕ ਕੀਤਾ ਤੂੰ ਸਲਾਹ ਦਿੱਤੀ, ਮੈਂ ਕਦੇ ਇੰਨਾ ਸੋਚਿਆ ਵੀ ਨਹੀਂ। ਚਲੋ ਰੋਟੀ ਖਾ ਦੋਵੇਂ ਟੱਬਰ ਹੱਸ ਖੇਡ ਘਰ ਆ ਗਏ। ਭੋਲੇ ਤੇ ਜੱਸੀ ਨੇ ਕਿਹਾ, ਚਾਹ ਪਿਲਾਓ ਤੇ ਸਾਨੂੰ ਵਿਦਾ ਕਰੋ। ਪਰ ਜੀਤੀ ਨੇ ਕਿਹਾ, ਅੱਜ ਰੁਕ ਜਾਓ, ਸਵੇਰੇ ਚਲੇ ਜਾਇਓ। ਆ ਤਾਂ ਜਾਣਾ, ਰਾਤ ਨੂੰ ਬੰਤ ਤੇ ਭੋਲਾ ਤੁਹਾਡੇ ਘਰ ਗੇੜਾ ਲਾ ਆਉਣਗੇ।
ਜੀਤੀ ਦੀ ਗੱਲ ਜੱਸੀ ਮੰਨ ਗਈ ਤੇ ਦੋਵੇਂ ਹਾਸਾ ਮਜ਼ਾਕ ਕਰਨ ਲੱਗੀਆਂ। ਬੰਤ ਵੀ ਪਸ਼ੂਆਂ ਨੂੰ ਪੱਠੇ ਪਾ ਕੇ ਟਾਈਮ ਤੇ ਆ ਗਿਆ। ਅੱਜ ਪਹਿਲਾ ਦਿਨ ਸੀ, ਬੰਤ ਨੇ ਸ਼ਰਾਬ ਨਹੀਂ ਪੀਤੀ ਤੇ ਘਰ ਆ ਬਹੁਤ ਸੋਹਣੇ ਤਰੀਕੇ ਨਾਲ ਜੀਤੀ ਨਾਲ ਗੱਲ ਕਰ ਰਿਹਾ ਸੀ। ਜਦ ਨੂੰ ਭੋਲੇ ਤੇ ਜੱਸੀ ਵੀ ਆ ਗਏ। ਬੰਤ ਬੋਲਿਆ, ਭੋਲੇ ਮੇਰਾ ਕੁੜਤਾ ਪਾ ਲੈਣਾ ਸੀ। ਜੀਤੀ ਭਾਬੀ ਨੂੰ ਵੀ ਕੋਈ ਕੱਪੜੇ ਦੇ ਦੇ। ਭੋਲੇ ਤੇ ਜੱਸੀ ਨੇ ਕਿਹਾ, ਨਹੀਂ ਚਾਹੀਦੇ, ਅਸੀਂ ਠੀਕ ਹਾਂ, ਪਰ ਸਾਨੂੰ ਦੱਸੋ ਅਸੀਂ ਕਿੱਥੇ ਸੋਈਏ? ਬੰਤ ਕਹਿੰਦਾ, ਸਾਡੇ ਕਮਰੇ 'ਚ, ਅਸੀਂ ਬਾਹਰ ਪੈ ਜਾਣਾ, ਜਾਂ ਵੀਰੇ ਦੇ ਕਮਰੇ 'ਚ, ਉਹ ਕਿਹੜਾ ਇੱਥੇ ਨੇ? ਜੀਤੀ ਬੋਲੀ, ਵੀਰੇ ਹੁਣਾਂ ਨੇ ਜਿੰਦਾ ਲਾਇਆ, ਤੁਹਾਨੂੰ ਨਹੀਂ ਪਤਾ? ਬਾਪੂ ਜੀ ਦੇ ਕਮਰੇ 'ਚ ਅਸੀਂ ਸੋ ਜਾਣਾ, ਭਾਬੀ ਤੁਸੀਂ ਸੋਵੋ। ਪਰ ਜੱਸੀ ਬੋਲੀ, ਬਸ ਕਰੋ, ਅਸੀਂ ਚੱਲੇ ਬਾਪੂ ਜੀ ਦੇ ਕਮਰੇ 'ਚ, ਤੁਸੀਂ ਸੋਵੋ ਆਪਣੇ ਕਮਰੇ 'ਚ, ਨਾਲੇ ਕਰੋ ਮਜ਼ੇ। ਬੰਤ ਕਹਿੰਦਾ, ਭਾਬੀ ਬਸ ਕਰ, ਤੂੰ ਤੇ ਜੀਤੀ ਸੋਵੋ, ਮੈਂ ਤੇ ਭੋਲਾ ਚੱਲੇ ਬਾਪੂ ਜੀ ਦੇ ਕਮਰੇ 'ਚ, ਨਾਲੇ ਮੇਰਾ ਅਮਲ ਟੁੱਟ ਰਿਹਾ, ਮਸਾਂ ਤੇ ਅਸੀਂ ਯਾਰ ਇਕੱਠੇ ਹੋਏ ਆਂ, ਚਲੋ ਸੋਵੋ ਤੁਸੀਂ ਦੋਨੋਂ, ਅਸੀਂ ਚੱਲੇ ਬਾਹਰ ਦੇ ਕਮਰੇ। ਜੱਸੀ ਬੋਲੀ, ਭਾਈ ਮਰਜ਼ੀ ਆ, ਪਰ ਘੱਟ ਪੀਓ ਤੁਸੀਂ, ਤੇ ਬੰਤ ਤੂੰ ਵੀ ਪੀਣੀ ਬੰਦ ਕਰ ਹੁਣ, ਜੀਤੀ ਬਾਰੇ ਸੋਚ। ਬੰਤ, ਚੱਲ ਭਾਬੀ ਫਿਕਰ ਨਾ ਕਰ, ਸੋਚ ਲਿਆ, ਹੁਣ ਅਸੀਂ ਜਾਈਏ ਬਾਹਰ। ਜੱਸੀ, ਜਾ ਭਰਾਵਾ, ਤੂੰ ਜੇ ਰੁਕ ਜਾਵੇਂ ਤਾਂ ਵਧੀਆ। ਕਹਿ ਜੱਸੀ ਹੱਸ ਪਈ। ਬੰਤ ਕਹਿੰਦੇ, ਚੱਲ ਭੋਲੇ। ਦੋਵਾਂ ਬਾਪੂ ਦੇ ਕਮਰੇ ਵਿੱਚ ਚਲੇ ਗਏ, ਖੂਬ ਗੱਲਾਂ ਬਾਤਾਂ ਹੋਈਆਂ। ਭੋਲੇ ਨੇ ਬੰਤ ਨੂੰ ਸਮਝਾਇਆ। ਅੱਜ ਬੰਤ ਪਹਿਲਾ ਦਿਨ ਸੀ ਕਿ ਉਸ ਨੂੰ ਸੋਫੇ ਨੂੰ ਗੱਲਾਂ ਕਰਕੇ ਨੀਂਦ ਆ ਗਈ ਤੇ ਤੋੜ ਵੀ ਨਹੀਂ ਲੱਗੀ। ਦੂਜੇ ਪਾਸੇ ਜੱਸੀ ਤੇ ਜੀਤੀ ਸਾਰੀ ਰਾਤ ਦੁੱਖ ਸੁੱਖ ਕਰਦੀਆਂ ਰਹੀਆਂ। ਜੀਤੀ ਜੱਸੀ ਨੂੰ ਆਖਣ ਲੱਗੀ, ਭਾਬੀ ਅੱਜ ਕਈ ਮਹੀਨਿਆਂ ਬਾਅਦ ਐਵੇਂ ਲੱਗਾ ਜਿਵੇਂ ਮਾਂ ਦੀ ਗੋਦ ਹੋਵੇ, ਦਿਲ ਨੂੰ ਠੰਡਕ ਮਿਲ ਗਈ, ਕਈ ਤੂਫਾਨ ਸੀ ਜੋ ਰੁਕ ਗਏ। ਤੁਸੀਂ ਕਿੰਨੇ ਚੰਗੇ ਹੋ ਤੇ ਵਾਹਿਗੁਰੂ ਜੀ ਫਿਰ ਦੇਰ ਕਿਉਂ ਲਾ ਰਹੇ ਨੇ? ਮਿਹਰ ਕਰ ਦੇਣ ਤੁਹਾਡੇ ਤੇ ਵੀ, ਬੇੜੇ ਰੌਣਕ ਹੋ ਜਾਏ। ਜੱਸੀ ਰੋ ਪਈ ਤੇ ਬੋਲੀ, ਕੋਈ ਪੀਰ ਫਕੀਰ ਪੈਗੰਬਰ ਕੋਈ ਦਰ ਨਹੀਂ ਐਸਾ ਜਿੱਥੋਂ ਭੀਖ ਨਹੀਂ ਮੰਗੀ ਔਲਾਦ ਦੀ, ਪਰ ਆਹ ਕੈਂਸਰ ਨੇ ਸਭ ਕੁਝ ਫੇਲ ਕਰਤਾ। ਜੀਤੀ ਧਪਕ ਕੇ ਬੋਲੀ, ਭਾਬੀ ਤੁਹਾਨੂੰ ਕੈਂਸਰ ਆ? ਹਾਏ ਰੱਬਾ ਇਹ। ਜੱਸੀ ਬੋਲੀ, ਹਾਂ, ਪਰ ਭੋਲੇ ਨੇ ਕਿਸੇ ਨੂੰ ਨਹੀਂ ਦੱਸਿਆ। ਜੀਤੀ, ਮੈਂ ਠੀਕ ਹਾਂ, ਡਰ ਨਹੀਂ ਕੋਈ, ਪਰ ਤੈਨੂੰ ਜੋ ਕਿਹਾ ਉਹ ਯਾਦ ਰੱਖੀ। ਮੇਰੀ ਛੋਟੀ ਭੈਣ ਆ ਤੂੰ, ਤੇਰਾ ਭਲਾ ਸੋਚ ਰਹੀ ਹਾਂ। ਮੈਂ ਜੋ ਕਿਹਾ ਉਸ ਨੂੰ ਭੁੱਲ ਜਾ, ਆਪਣੇ ਤੇ ਬੰਤ ਬਾਰੇ ਯਾਦ ਰੱਖ। ਤੇਰਾ ਵੀਰਾ ਬਹੁਤ ਪਿਆਰ ਕਰਦਾ, ਦਿਨ ਰਾਤ ਪਿਆਰ ਕਰਦਾ, ਕਦੇ ਨਹੀਂ ਉਸਨੇ ਸਾਡੇ ਰਿਸ਼ਤੇ ਵਿੱਚ ਬਿਮਾਰੀ ਦਾ ਜ਼ਿਕਰ ਆਉਣ ਦਿੱਤਾ। ਤੂੰ ਬਸ ਹੁਣ ਬੰਤ ਤੇ ਜਾਦੂ ਕਰ ਕੋਈ। ਇੰਨੇ ਨੂੰ ਬੰਤ ਕਮਰੇ ਕੋਲੋਂ ਲੰਘਿਆ ਤੇ ਬੋਲਿਆ, ਤੁਸੀਂ ਤਾਂ ਸਾਰੀ ਰਾਤ ਨਹੀਂ ਸੁੱਤੀਆਂ ਲੱਗਦਾ। ਜੀਤੀ ਬੋਲੀ, ਤੁਸੀਂ ਉੱਠ ਵੀ ਗਏ, ਕਿੰਨੇ ਵੱਜ ਗਏ? ਬੰਤ ਬੋਲਿਆ, ਸਵੇਰ ਦੇ ਸਵਾ ਚਾਰ ਹੋਏ ਆ, ਮੈਂ ਮੋਟਰ ਤੇ ਚੱਲਾ, ਸੋ ਜਾਓ ਥੋੜਾ ਚਿਰ ਤੇ ਫਿਰ ਆ ਕੇ ਮੈਂ ਉਠਾ ਦੇਵਾਂਗਾ। ਸੋ ਜਾਓ ਹੁਣ, ਫਿਰ ਡੰਗਰਾਂ ਦੀ ਧਾਰ ਵੀ ਕੱਢਣੀ ਆ, ਮੈਂ ਪੱਠੇ ਪਾ ਚੱਲਿਆ।
ਹੁਣ ਸੋ ਜਾਓ। ਆਖ ਬਾਹਰ ਨਿਕਲ ਗਿਆ। ਪਿੱਛੇ ਹੀ ਜੀਤੀ ਬਾਹਰ ਆ ਗਈ ਤੇ ਬੋਲੀ, ਤੁਸੀਂ ਚਾਹ ਤਾਂ ਪੀ ਜਾਓ, ਮੈਂ ਬਣਾਉਣ ਲੱਗੀ ਆਂ। ਬੰਤ ਨੇ ਕਿਹਾ, ਨਹੀਂ, ਹੁਣ ਤੂੰ ਘੰਟਾ ਕੁ ਸੌਂ ਜਾ, ਮੈਂ ਗਿਆ ਤੇ ਆਇਆ। ਜੀਤੀ ਨੇ ਕਿਹਾ, ਧਿਆਨ ਨਾਲ ਜਾਇਓ ਤੇ ਸਬਜ਼ੀ ਕੋਈ ਲੈ ਆਇਓ ਖੇਤੋਂ। ਜੱਸੀ ਸੋ ਗਈ ਸੀ ਤੇ ਜੀਤੀ ਨਹਾ ਧੋ ਰੋਜ਼ ਦੇ ਕੰਮਾਂ ਤੇ ਲੱਗ ਗਈ। ਭੋਲਾ ਵੀ ਉੱਠ ਗਿਆ ਤੇ ਬੋਲਿਆ, ਭਾਬੀ, ਜੱਸੀ ਨਹੀਂ ਉੱਠੀ ਅਜੇ? ਤੇ ਬੰਤ ਕਿੱਥੇ ਆ? ਖੇਤ ਗਿਆ ਕਿ ਮੰਡੀ? ਜੀਤੀ ਬੋਲੀ, ਵੀਰੇ, ਭਾਬੀ ਤਾਂ ਸੋ ਰਹੀ ਆ, ਬੰਤ ਖੇਤ ਗਏ ਆ। ਵੀਰੇ, ਮੈਂ ਚਾਹ ਬਣਾ ਲਾਂ ਕਿ ਰੁੱਕ ਕੇ? ਭੋਲਾ, ਨਹੀਂ, ਮੈਂ ਜੱਸੀ ਨੂੰ ਦੇਖ ਲਾਂ। ਰਾਤ ਗੱਲਾਂ ਬਾਤਾਂ ਵਿੱਚ ਦਵਾਈ ਵੀ ਨਹੀਂ ਨਾਗਾ ਪੈ ਗਿਆ, ਉਸ ਨੂੰ ਉਠਾ ਲਿਆਵਾਂ। ਇੰਨੇ ਨੂੰ ਜੱਸੀ ਵੀ ਆ ਗਈ ਤੇ ਬੋਲੀ, ਕੀ ਗੱਲਾਂ ਕਰ ਰਹੇ ਹੋ ਜੇਠ ਭਰਜਾਈ? ਜੀਤੀ ਬੋਲੀ, ਭਾਬੀ ਕੁਝ ਨਹੀਂ, ਵੀਰ ਜੀ ਤੁਹਾਨੂੰ ਉਠਾਉਣ ਚੱਲੇ ਸੀ। ਮੈਂ ਚਾਹ ਧਰਤੀ ਸੀ, ਬੰਤ ਪਤਾ ਨਹੀਂ ਕਿੱਥੇ ਚਲੇ ਗਏ, ਸੱਤ ਵਜੇ ਗਏ, ਅਜੇ ਆਏ ਨਹੀਂ। ਵੀਰ, ਤੁਸੀਂ ਖੇਤ ਝਾਤੀ ਮਾਰ ਆਓ। ਜਦ ਭੋਲਾ ਖੇਤ ਗਿਆ ਤੇ ਬੰਤ ਸ਼ਰਾਬ ਪੀ ਮੰਜੇ ਤੇ ਬੈਠਾ ਸੀ। ਭੋਲਾ ਬੋਲਿਆ, ਆਹ ਕੀ ਹਾਲਾਤ ਬਣਾਏ ਆ, ਸਵੇਰੇ ਕਿੱਥੋਂ ਪੀ ਲਈ? ਕੀ ਕਹੋ ਜੀਤੀ ਤੇ ਤੇਰੀ ਭਾਬੀ। ਪਰ ਬੰਤ ਊਲ ਜਲੂਲ ਬੋਲਣ ਲੱਗਾ। ਭੋਲੇ ਨੇ ਮਸਾਂ ਮੋਢਿਆਂ ਤੋਂ ਚੁੱਕ ਘਰ ਲੈ ਕੇ ਆਇਆ। ਜੀਤੀ ਡਰ ਕੇ ਬੋਲੀ, ਕੀ ਹੋਇਆ ਇਹਨਾਂ ਨੂੰ? ਭੋਲਾ ਬੋਲਿਆ, ਕੁਝ ਨਹੀਂ, ਪੀ ਲਈ ਸਵੇਰੇ। ਰਾਤ ਇਹਨੇ ਸ਼ਰਾਬ ਵੱਲ ਤੱਕਿਆ ਵੀ ਨਹੀਂ, ਹੁਣ ਪਤਾ ਨਹੀਂ ਕਿਵੇਂ। ਜੱਸੀ ਬੋਲੀ, ਕੋਈ ਗੱਲ ਨਹੀਂ, ਛੱਡ ਦੇਵੇਗਾ। ਕਿਸੇ ਨੂੰ ਭਰਾ ਦੇ ਕੇ ਗਏ ਹੋਣੇ ਆ, ਕੰਮ ਉਹਨਾਂ ਪਿਲਾ ਦਿੱਤੀ ਹੋਣੀ। ਜੀਤੀ, ਅਸੀਂ ਚੱਲਦੇ ਆਂ, ਬਹੁਤ ਕਵੇਲਾ ਹੋ ਗਿਆ, ਤੂੰ ਸੰਭਾਲ ਬੰਤ ਨੂੰ। ਜੀਤੀ, ਤੁਸੀਂ ਚਾਹ ਤਾਂ ਪੀ ਲਓ। ਨਹੀਂ ਜੀਤੀ, ਫੇਰ ਸਹੀ, ਤੇਰੇ ਕੋਲ ਮੌਕਾ, ਤੂੰ ਇਸ ਨੂੰ ਸੰਭਾਲ ਤੇ ਇਸ ਨੂੰ ਪੁੱਛ ਕਿਉਂ ਪੀਤੀ, ਨਾਲੇ ਤੈਨੂੰ ਪਤਾ ਲੱਗ ਜਾਊ ਕੌਣ ਆ ਜੋ ਤੁਹਾਨੂੰ ਇੱਕ ਨਹੀਂ ਹੋਣ ਦੇਣਾ ਚਾਹੁੰਦਾ। ਜੀਤੀ ਦੇਖ, ਬੰਤ ਨੇ ਜ਼ਿਆਦਾ ਪੀਤੀ ਹੈ, ਇਸ ਨੂੰ ਸੰਭਾਲ, ਅਸੀਂ ਚੱਲਦੇ ਹਾਂ। ਕਹਿ ਭੋਲਾ ਤੇ ਜੱਸੀ ਘਰੋਂ ਨਿਕਲ ਗਏ। ਜੀਤੀ ਬੰਤ ਦੇ ਮੂੰਹ ਵਿੱਚ ਕਦੇ ਨਿੰਬੂ ਨਿਚੋੜ ਰਹੀ ਸੀ, ਕਦੇ ਅਚਾਰ ਪਾ ਰਹੀ, ਜਿਵੇਂ ਕਿਸੇ ਤੋਂ ਸੁਣਿਆ ਸੀ ਉਹੀ ਕਰ ਰਹੀ ਸੀ, ਪਰ ਬੰਤ ਨੂੰ ਹੋਸ਼ ਨਹੀਂ ਸੀ। ਫਿਰ ਕਿਤੇ ਜਦ ਦੁਪਹਿਰ ਬੰਤ ਦੀ ਅੱਖਾਂ ਖੁੱਲੀ ਤਾਂ ਜੀਤੀ ਪਾਵੇ ਖੁੱਲ ਪੁਆਂਦੀ ਸੁੱਤੀ ਪਈ ਸੀ। ਉਸ ਨੂੰ ਕੁਝ ਯਾਦ ਨਹੀਂ ਸੀ ਕੀ ਹੋਇਆ, ਕੀ ਕੀਤਾ। ਉਹ ਮਲਕ ਦੇਣੀ ਉੱਠ ਮੋਟਰ ਤੇ ਨਹਾ ਧੋ ਆਇਆ। ਜੀਤੀ ਅਜੇ ਵੀ ਸੁੱਤੀ ਪਈ ਸੀ। ਉਸਨੇ ਚੌਂਕੇ ਵਿੱਚ ਚਾਹ ਬਣਾਈ ਤੇ ਰੋਟੀ ਚੁੱਲ੍ਹੇ ਤੇ ਰਾੜਨ ਲੱਗਿਆ। ਇੰਨੇ ਨੂੰ ਜੀਤੀ ਉੱਠ ਗਈ ਤੇ ਬੰਤ ਨੂੰ ਬੈੱਡ ਤੇ ਨਾ ਦੇਖ ਬਾਹਰ ਨੂੰ ਭੱਜੀ। ਬੰਤ ਕਮਰੇ ਵੱਲ ਆ ਰਿਹਾ ਸੀ। ਸਾਰੀ ਚਾਹ ਜੀਤੀ ਦੇ ਬੰਤ ਵਿੱਚ ਵੱਜਣ ਨਾਲ ਡੁੱਲ ਗਈ। ਬੰਤ ਤੇ ਜੀਤੀ ਨੂੰ ਕਲਾਵੇ ਵਿੱਚ ਲੈ ਲਿਆ ਤੇ ਜੀਤੀ ਨੂੰ ਕੁਝ ਕਹਿਣ ਦਾ ਮੌਕਾ ਨਹੀਂ ਦਿੱਤਾ। ਜੀਤੀ ਤੇ ਬੰਤ ਇੱਕ ਹੋ ਗਏ ਕੁਝ ਪਲਾਂ ਵਿੱਚ ਹੀ। ਬੰਤ ਨੇ ਕਿਹਾ, ਜੀਤੀ, ਅੱਜ ਤੂੰ ਜੋ ਮਰਜ਼ੀ ਮੰਗ, ਜਾਨ ਵੀ ਹਾਜ਼ਰ ਏ। ਜੀਤੀ ਬੋਲੀ, ਬੰਤ, ਤੁਸੀਂ ਮੈਨੂੰ ਮੇਰੀ ਜ਼ਿੰਦਗੀ ਦੇ ਬਿਹਤਰੀਨ ਪਲ ਦਿੱਤੇ ਜੋ ਮੰਗੇ ਵੀ ਨਹੀਂ ਮੈਂ।
ਅਜੇ ਸੋਚ ਰਹੀ ਸੀ। ਬੰਤ ਬੋਲਿਆ, ਕਦੇ ਵੀ ਸੋਚ ਕੇ ਕੁਝ ਨਹੀਂ ਹੁੰਦਾ। ਮੈਂ ਤੈਨੂੰ ਹਮੇਸ਼ਾ ਦੁਖੀ ਕੀਤਾ, ਅੱਜ ਤੋਂ ਬਾਅਦ ਕਦੇ ਮੌਕਾ ਨਹੀਂ ਦੇਵਾਂਗਾ। ਤੈਨੂੰ ਕੋਈ ਸ਼ਿਕਾਇਤ ਨਹੀਂ ਰਹੇਗੀ, ਤੈਨੂੰ ਤੇਰਾ ਹੱਕ ਮਿਲੇਗਾ। ਜੀਤੀ ਬੋਲੀ, ਮੈਨੂੰ ਹੁਣ ਟੀਚਰਾਂ ਵੀ ਨਹੀਂ ਕਰਨਗੇ। ਬਸ ਤੁਸੀਂ ਪੀਣੀ ਛੱਡ ਦਿਓ, ਹੌਲੀ ਹੌਲੀ ਕਰਕੇ, ਹੋਰ ਕੁਝ ਨਹੀਂ ਚਾਹੀਦਾ ਬਸ। ਬੰਤ ਕਹਿੰਦਾ, ਠੀਕ ਆ। ਜੀਤੀ ਬੰਤ ਦੀ ਬੁੱਕਲ ਵਿੱਚ ਸਿਰ ਰੱਖ ਬੈਠ ਗਈ ਤੇ ਸੁਪਨੇ ਸਜਾਉਣ ਲੱਗੀ। ਆਪਣੀ ਔਲਾਦ ਦਾ ਨਾਮ ਵੀ ਦੋਨਾਂ ਨੇ ਸੋਚ ਲਿਆ, ਏਕਮ। ਜੀਤੀ ਤੇ ਬੰਤ ਦੋਵੇਂ ਸੁਪਨਿਆਂ ਦੀ ਦੁਨੀਆ ਵਿੱਚ ਖੋ ਗਏ। ਇੰਨੇ ਨੂੰ ਬੰਤ ਦੇ ਵੀਰੇ ਦਾ ਫੋਨ ਵੱਜ ਗਿਆ। ਬੰਤ ਨੂੰ ਆਖਣ ਲੱਗਾ, ਘਰ ਦਾ ਕੀ ਪਿਆ, ਖੇਤ ਜਾ, ਹਵੇਲੀ ਤੋਂ ਫੋਨ ਆਇਆ, ਤੂੰ ਸਵੇਰ ਦਾ ਘਰ ਬੈਠਾ, ਨੱਕੇ ਕੌਣ ਮੋੜੂਗਾ? ਸਾਨੂੰ ਅਜੇ ਚਾਰ ਕੁ ਦਿਨ ਹੋਰ ਲੱਗ ਜਾਣੇ, ਬਾਕੀ ਦੇਖਾਂਗੇ, ਜਲਦੀ ਆ ਹੋ ਗਿਆ ਤਾਂ। ਬੰਤ, ਨਹੀਂ ਵੀਰੇ, ਤੁਸੀਂ ਆਪਣਾ ਪੂਰਾ ਆਨੰਦ ਲਓ, ਅਸੀਂ ਠੀਕ ਹਾਂ। ਚੱਲਾ ਖੇਤ ਮੈਂ, ਸਵੇਰੇ ਸ਼ੇਰੂ ਨੇ ਪਿਲਾਤੀ ਸੀ, ਉਸ ਦੀ ਮੰਗਣੀ ਹੋ ਗਈ ਕਹਿੰਦਾ। ਅੱਛਾ ਫੋਨ ਰੱਖਦਾ, ਆਪਣਾ ਧਿਆਨ ਰੱਖੀ। ਫੋਨ ਕੱਟ ਗਿਆ ਤੇ ਬੰਤ ਤੇ ਫਿਰ ਜੀਤੀ ਨੂੰ ਕਲਾਵੇ ਵਿੱਚ ਲੈ ਲਿਆ। ਮੈਂ ਖੇਤ ਚੱਲਾ, ਵਾਪਸ ਆ ਗੱਲ ਕਰਦਾ। ਜੀਤੀ ਨੇ ਕਿਹਾ, ਹੁਣ ਨਾ ਪੀ ਕੇ ਆਇਓ, ਮੈਂ ਕਮਲੀ ਹੋ ਜਾਨੀ ਆ ਏਡੇ ਘਰ 'ਚ। ਬੰਤ ਚਲਾ ਗਿਆ। ਜੀਤੀ ਕੰਮੀ ਲੱਗੀ ਤੇ ਸੋਚਣ ਲੱਗੀ ਕਿ ਬੰਤ ਪੀ ਕੇ ਤਾਂ ਨਹੀਂ ਆਉਣਗੇ, ਕਿਵੇਂ ਰੋਕਾਂ? ਜੀਤੀ ਰੋਟੀ ਪਾਣੀ ਕਰ ਬੰਤ ਨੂੰ ਉਡੀਕਣ ਲੱਗੀ। ਜਦ ਨੂੰ ਬੰਤ ਆ ਗਿਆ ਤੇ ਸੋਫੀ ਸੀ। ਦੋਵਾਂ ਨੇ ਇਕੱਠਿਆਂ ਰੋਟੀ ਪਾਣੀ ਛਕ ਕੇ ਕਮਰੇ ਵਿੱਚ ਚਲੇ ਗਏ। ਜੀਤੀ ਨੇ ਬੰਤ ਨੂੰ ਆਪਣੇ ਮਨ ਦੀਆਂ ਸਭ ਗੱਲਾਂ ਦੱਸੀਆਂ। ਬੰਤ ਨੇ ਜੀਤੀ ਨੂੰ ਕਿਹਾ, ਸਾਡੇ ਸਰੀਰ ਨਹੀਂ ਇੱਕ ਹੋਏ, ਹੁਣ ਸਾਡੀ ਆਤਮਾ ਵੀ ਇੱਕ ਹੋ ਗਈ ਏ। ਜੇ ਅਸੀਂ ਦੇਰ ਨਾਲ ਇੱਕ ਹੋਏ ਹਾਂ, ਇਸ ਵਿੱਚ ਰੱਬ ਦੀ ਰਜ਼ਾ ਏ। ਹੁਣ ਅਸੀਂ ਜਾਣ ਗਏ ਹਾਂ ਇੱਕ ਦੂਜੇ ਨੂੰ। ਜੀਤੀ ਦੀ ਜ਼ਿੰਦਗੀ ਵਿੱਚ ਆਏ ਸੁਖਾਵੇਂ ਪਲ ਉਸ ਤੋਂ ਸਮੇਟੇ ਨਹੀਂ ਜਾ ਰਹੇ ਸਨ। ਉਹ ਚਹਿਕ ਉੱਠੀ ਸੀ। ਉਸਨੇ ਘਰ ਦਾ ਕੋਨਾ-ਕੋਨਾ ਸਜਾ ਦਿੱਤਾ ਸੀ। ਉਸਨੇ ਜਿਵੇਂ ਉਸਦੀ ਜ਼ਿੰਦਗੀ 'ਚ ਕਾਇਆ ਪਲਟ ਰਹੀ ਹੋਵੇ, ਉਵੇਂ ਹੀ ਘਰ ਦੀ ਵੀ ਪਲਟਾ ਦਿੱਤੀ। ਘਰ ਹੁਣ ਹਰਿਆ ਭਰਿਆ ਲੱਗ ਰਿਹਾ ਸੀ। ਸਭ ਪਾਸੇ ਫੁੱਲ ਮਹਿਕ ਰਹੇ ਸਨ। ਇਹਨਾਂ ਕੁਝ ਕੁ ਦਿਨਾਂ ਵਿੱਚ ਬੰਤ ਨੇ ਜੀਤੀ ਦੀ ਹਰ ਰੀਝ ਪੁਗਾ ਦਿੱਤੀ। ਉਹ ਦੋਵੇਂ ਜਦ ਵਕਤ ਮਿਲਦਾ ਘੁੰਮ ਆਉਂਦੇ, ਕਈ ਵਾਰ ਰਾਤ ਨੂੰ ਸੈਰ ਕਰਦੇ ਭੋਲੇ ਤੇ ਜੱਸੀ ਕੋਲ ਚਲੇ ਜਾਂਦੇ। ਹਫ਼ਤਾ ਸਾਲਾਂ ਦੀ ਮੁਹੱਬਤ ਵਾਂਗ ਲੰਘ ਗਿਆ। ਜੀਤੀ ਤੇ ਬੰਤ ਦੀਆਂ ਦੂਰੀਆਂ ਮਿਟ ਗਈਆਂ, ਬਹੁਤ ਪਿਆਰ ਹੋ ਗਿਆ। ਬੰਤ ਨੇ ਕਈ ਦਿਨਾਂ ਤੋਂ ਸ਼ਰਾਬ ਨੂੰ ਹੱਥ ਨਹੀਂ ਲਾਇਆ ਤੇ ਜੀਤੀ ਨਾਲ ਹੀ ਵੱਧ ਤੋਂ ਵੱਧ ਵਕਤ ਗੁਜ਼ਾਰਦਾ। ਸਭ ਕੁਝ ਬਦਲ ਚੁੱਕਾ ਸੀ। ਦੁੱਖਾਂ ਦੀ ਭੈੜੀ ਛਾਇਆ ਕਿਤੇ ਨਜ਼ਰ ਨਹੀਂ ਆ ਰਹੀ ਸੀ। ਰੰਗੀਨ ਸੁਪਨੇ ਸਨ ਦੋਹਾਂ ਦੇ। ਬੰਤ ਜੀਤੀ ਨੂੰ ਪੱਖੀ ਝੱਲ ਰਿਹਾ ਸੀ। ਇੰਨੇ ਨੂੰ ਵੱਡੇ ਵੀਰ ਤੇ ਭਾਬੀਆਂ ਵੀ ਵਿਆਹ ਤੋਂ ਵਾਪਸ ਮੁੜ ਆਏ ਤੇ ਘਰ ਦਾ ਮਾਹੌਲ ਦੇਖ ਹੱਕੇ ਬੱਕੇ ਰਹਿ ਗਏ। ਘਰ ਪੂਰਾ ਲਿਸ਼ਕ ਰਿਹਾ ਸੀ ਤੇ ਘਰ ਦੇ ਅੰਦਰ ਨਵਾਂ ਸਕੂਟਰ ਖੜਾ ਸੀ। ਨਵੇਂ ਬੇਲ ਬੂਟੇ ਗਮਲੇ ਪਏ ਸਨ। ਘਰ ਪੂਰੇ ਦਾ ਪੂਰਾ ਮਿੱਟੀ ਗੋਹੇ ਨਾਲ ਲਿਪਤਾ ਸੀ।
ਜੀਤੀ ਧਾਰ ਚੋਂਦੀ ਵਿੱਚ ਹੀ ਉੱਠ ਖਲੋਈ ਤੇ ਭਾਬੀ ਤੁਸੀਂ ਫੋਨ ਤਾਂ ਕੀਤਾ ਹੀ ਨਹੀਂ, ਅਚਾਨਕ ਆ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ। ਭਾਬੀ ਬੈਠੋ ਤੁਸੀਂ, ਮੈਂ ਪਾਣੀ ਲੈ ਆਵਾਂ। ਬੈਠੋ ਬੈਠੋ। ਬੰਤ, ਤੂੰ ਆ ਕੀ ਪੱਖੀ ਚੁੱਕੀ ਫਿਰਦਾ, ਖੇਤ ਨਹੀਂ ਗਿਆ? ਨਹੀਂ ਵੀਰੇ, ਹੁਣੇ ਆਇਆ। ਜੀਤੀ ਧਾਰ ਚੋ ਰਹੀ ਸੀ ਤੇ ਮੱਖੀ ਤੰਗ। ਮੈਂ ਸੋਚਿਆ ਕਿ ਕਿਤੇ ਲੱਤ ਮਾਰੇ ਮੱਝ, ਬਾਲਟੀ ਨਾਲ ਡੋਲ ਦੇਵੇ ਦੁੱਧ ਦੀ, ਤਾਂ ਸੀ ਬਸ। ਅੱਛਾ ਅੱਛਾ, ਆ ਸਕੂਟਰ ਕਿਹਦਾ? ਵੀਰ ਮੈਂ ਲਿਆ ਤੁਹਾਡੇ ਮਗਰੋਂ, ਥੋੜੇ ਪੈਸੇ ਦੇ ਕੇ ਕਿਸ਼ਤਾਂ ਤੇ। ਭੋਲੇ ਨੇ ਦੱਸ ਪਾਈ ਸੀ। ਇੱਕ ਵੈੜੀ ਵੀ ਨਵੀਂ ਲਿਆਇਆ। ਵੀਰੇ ਪੂਰਾ ਧਿਆਨ ਰੱਖਿਆ ਕਰਦਾ ਪਸ਼ੂਆਂ ਦਾ ਤੇ ਖੇਤਾਂ ਦਾ। ਭਾਬੀ ਬੋਲੀ, ਅੱਛਾ ਬਸ ਕਰ, ਅਸੀਂ ਥੱਕੇ ਆਂ। ਜੀਤੀ ਨੂੰ ਕਹਿ ਚਾਹ ਬਣਾ ਕਮਰੇ 'ਚ ਹੀ ਦੇ ਆਵੇ। ਪਾਪਾ ਜੀ ਨੂੰ ਬੁਖਾਰ ਆ, ਉਹਨਾਂ ਨੂੰ ਵੀ ਪੁੱਛ ਲਓ ਕੀ ਖਾਣਾ। ਨਿੰਦੀ ਤਾਂ ਆਉਂਦੇ ਹੀ ਅੰਦਰ ਵੜ ਗਈ, ਉਹਨਾਂ ਨੂੰ ਵੀ ਦੇਖ ਲਿਓ। ਬੰਤ ਕਹਿੰਦਾ, ਹਾਂ ਭਾਬੀ ਤੁਸੀਂ ਕਰੋ ਆਰਾਮ, ਮੈਂ ਜੀਤੀ ਨੂੰ ਕਹਿ ਦਿੰਨਾ। ਜੀਤੀ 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 ਚਾਹ ਬਣਾ ਤੇ ਭਾਬੀ ਉਹਨਾਂ ਦੇ ਕਮਰਿਆਂ ਵਿੱਚ ਦੇ ਆ, ਉਹ ਬਹੁਤ ਥੱਕੇ ਆ, ਲੱਤਾਂ ਘੁੱਟਦੀ ਭਾਬੀ ਦੀਆਂ। ਮੈਂ ਖੇਤ ਚੱਲਾ, ਰਾਤ ਨੂੰ ਮਿਲਦੇ ਆ। ਜੀਤੀ ਬੋਲੀ, ਹੁਣ ਘਰ ਦੇ ਆ ਗਏ ਨੇ, ਧਿਆਨ ਨਾਲ ਪਿਆਰ ਨਾਲ ਬੋਲੋ। ਅੱਛਾ ਅੱਛਾ। ਬੰਤ ਜੀਤੀ ਦਾ ਮੱਥਾ ਚੁੰਮ ਖੇਤ ਨੂੰ ਚਲਾ ਗਿਆ। ਜੀਤੀ ਚਾਹ ਬਣਾ ਭਾਬੀਆਂ ਦੇ ਕਮਰੇ ਵਿੱਚ ਦੇ ਆਈ ਤੇ ਵੱਡੀ ਭਾਬੀ ਬੋਲੀ, ਸਾਡੇ ਮਗਰੋਂ ਲੱਗਦਾ ਆ ਵਿਹੜੇ ਹੀ ਪੋਚੇ ਜਾਂ ਬੂਟੇ ਲਾਏ ਹਨਾ। ਹੁਣ ਤੇਰੀ ਸੱਟ ਕਿੱਦਾਂ, ਨਾਲੇ ਮੇਰਾ ਸਿਰ ਘੁੱਟ, ਰੋਕ ਕੇ ਕਰ ਲਈ ਜੋ ਕਰਨਾ। ਜੀਤੀ ਕਹਿੰਦੀ, ਭਾਬੀ ਕੁਝ ਕੁ ਦਿਨ ਹੋਰ ਇੱਕ ਵਾਰ ਜਾਓ, ਫਿਰ ਬਾਹਰ ਸੜਕ ਵੀ ਪੋਚ ਦੇਵਾਂਗੀ, ਬਹੁਤ ਮਜ਼ਾ ਆਉਂਦਾ। ਜੀਤੀ, ਕਿੱਦਾਂ ਬੋਲ ਰਹੀ ਆਂ? ਜੇਠ ਨੇ ਕਿਹਾ, ਇੰਨੀ ਜ਼ੁਬਾਨ ਤੇਰੀ ਖੁੱਲ ਗਈ, ਤੈਨੂੰ ਸਿੱਧਾ ਸਵਾਲ ਕੀਤਾ ਸੀ। ਜੀਤੀ, ਵੀਰ ਜੀ ਮੈਂ ਕੀ ਕਹਿਤਾ, ਆ ਚਾਹ ਪੀ ਲਓ, ਮੈਂ ਭਾਬੀ ਨੂੰ ਦੇ ਆਵਾਂ ਚਾਹ। ਜਦ ਨੂੰ ਨਿੰਦੀ ਵੀ ਬਾਹਰ ਆ ਗਈ ਤੇ ਬੋਲੀ, ਜੀਤੀ ਘਰ 'ਚ ਜ਼ਿਆਦਾ ਧਿਆਨ ਦੇਤਾ ਲੱਗਦਾ ਆ, ਤੂੰ ਕੱਲੀ ਨੇ ਕਿਵੇਂ ਕਰਤਾ? ਭਾਬੀ ਬਸ ਤੁਸੀਂ ਕੋਈ ਨਹੀਂ ਸੀ, ਇਹ ਵੀ ਖੇਤ ਸਨ, ਮੈਂ ਘਰ ਸਜਾਤਾ, ਤੁਸੀਂ ਨਹੀਂ ਸਨ ਤਾਂ ਰੌਣਕ ਹੀ ਨਹੀਂ ਸੀ, ਹੋਰ ਕੀ ਕਰਦੀ? ਨਿੰਦੀ ਚਾਹ ਦੇ ਦੇ ਤੇ ਮੇਰੇ ਸਿਰ ਤੇ ਤੇਲ ਲਾ ਦੇ, ਪਾਣੀ ਗਰਮ ਰੱਖਦੀ, ਮੈਂ ਨਹਾਉਣਾ ਆ। ਨਿੰਦੀ ਬੋਲੀ, ਭਾਬੀ ਮੈਂ ਪਹਿਲਾਂ ਵੱਡੀ ਭਾਬੀ ਦਾ ਸਿਰ ਘੁੱਟਦਾ ਤੇ ਫਿਰ ਤੇਲ ਲਾ ਦਿੰਨੀ ਆ। ਜੀਤੀ ਬੋਲੀ, ਨਿੰਦੀ ਕਿਉਂ, ਉਹ ਤੈਨੂੰ ਜ਼ਿਆਦਾ ਕੁਛ ਦਿੰਦੀ ਆ, ਪਹਿਲਾਂ ਤੇਲ ਲਾ ਮੇਰੇ, ਮੈਂ ਚਾਹ ਪੀ ਲੈਣੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ, ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।